ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Swaad Punjab Da channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਐਲੋਵੇਰਾ ਦੀ ਸਬਜ਼ੀ। ਇਸ ਨੂੰ ਆਪਾਂ ਕੁਆਰ ਗੰਦਲ ਕੀ ਕੁਮਾਰ ਕਹਿੰਦੇ ਹਾਂ ਤੇ ਅੱਜ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਇਸ ਦੀ ਸਬਜ਼ੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਧੋਣ ਤੋਂ ਬਾਅਦ ਵਿੱਚ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਸ ਦੇ ਦੋ ਪੀਸ ਕਰਕੇ ਇਸ ਦੀ ਸਾਈਡਾਂ ਕੱਟ ਲੈਣਾ ਹੈ। ਇਸ ਤਰ੍ਹਾਂ ਆਪਾਂ ਦੋਨੇ ਹੀ ਸਾਈਡਾਂ ਤੋਂ ਇਸ ਨੂੰ ਜਿਹੜੇ ਇਹਦੇ ਕਿਨਾਰੇ ਆ ਇਹਨੂੰ ਆਪਾਂ ਕੱਟ ਲੈਣਾ ਹੈ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਉੱਪਰੋਂ ਛਿੱਲ ਲੈਣਾ ਹੈ ਤੇ ਇਸ ਦਾ ਜਿਹੜਾ ਨੀਚੇ ਵਾਲਾ ਪਾਰਟ ਹੈ ਉਸ ਨੂੰ ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ। ਤੇ ਹੁਣ ਇਸ ਤੋਂ ਬਾਅਦ ਵਿੱਚ ਇਸ ਦੇ ਆਪਾਂ ਪੀਸਸ ਕਰਨੇ ਆ। ਇਸੇ ਤਰ੍ਹਾਂ ਹੀ ਆਪਾਂ ਨੇ ਸੈਂਟਰ ਵਿੱਚ ਕੱਟ ਲਾ ਕੇ ਜਿੰਨੇ ਕੁ ਆਪਾਂ ਨੂੰ ਪੀਸ ਚਾਹੀਦੇ ਨੇ ਉਨੇ ਕੁ ਆਪਾਂ ਨੇ ਸਾਈਜ਼ ਰੱਖਦੇ ਹੋਏ ਇਸ ਨੂੰ ਕੱਟ ਲੈਣਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਪੀਸਸ ਆਸਾਨੀ ਦੇ ਨਾਲ ਹੀ ਕੱਟ ਹੋ ਜਾਂਦੇ ਨੇ। ਤੇ ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਇਸ ਤੋਂ ਅਲੱਗ ਕਰ ਲਵਾਂਗੇ ਪੀਸਸ ਨੂੰ। ਪੀਸਸ ਆਸਾਨੀ ਦੇ ਨਾਲ ਅਲੱਗ ਹੋ ਰਹੇ ਨੇ। ਇਸ ਤਰ੍ਹਾਂ ਪੀਸਸ ਸਬਜ਼ੀ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ ਤੇ ਇਸ ਦੇ ਬਰੀਕ ਪੀਸ ਕੱਟੇ ਜਾਂਦੇ ਨੇ। ਤੇ ਲੋ ਜੀ, ਜਿਵੇਂ ਪੀਸ ਆਪਣੇ ਆਸਾਨੀ ਦੇ ਨਾਲ ਕੱਟੇ ਗਏ ਆ, ਦੇਖ ਸਕਦੇ ਹੋ ਤੁਸੀਂ। ਇਹ ਪੀਸ ਪਹਿਲਾਂ ਹੀ ਕੱਟਣੇ ਜ਼ਰੂਰੀ ਹੈ ਕਿਉਂਕਿ ਜੇਕਰ ਆਪਾਂ ਇਸ ਨੂੰ ਤੇਲ ਦੇ ਵਿੱਚ ਪਾ ਦਿੰਨੇ ਆ ਤਾਂ ਫਿਰ ਉਹ ਆਸਾਨੀ ਦੇ ਨਾਲ ਪੀਸ ਨਹੀਂ ਹੁੰਦੇ। ਤੇ ਜਿਹੜਾ ਵੀ ਇਹਦਾ ਗ੍ਰੀਨ ਪਾਰਟ ਨਾਲ ਆ ਜਾਂਦਾ ਪੀਸ ਦੇ ਵਿੱਚ, ਉਸ ਨੂੰ ਆਪਾਂ ਉਤਾਰ ਦਿੰਨੇ ਆ। ਇਸੇ ਤਰ੍ਹਾਂ ਆਪਾਂ ਨੇ ਸਾਰੇ ਹੀ ਐਲੋਵੇਰਾ ਨੂੰ ਕੱਟ ਕਰ ਲੈਣਾ ਹੈ। ਉਸੇ ਤਰ੍ਹਾਂ ਹੀ ਆਪਾਂ ਸਾਈਡਾਂ ਤੋਂ ਕੱਟ ਲੈਣਾ ਹੈ ਤੇ ਉੱਪਰੋਂ ਛਿੱਲਦੇ ਹੋਏ ਆਪਾਂ ਨੇ ਇਸ ਦੇ ਪੀਸ ਕੱਟ ਕਰ ਲੈਣੇ ਆ। ਇਸ ਤਰ੍ਹਾਂ ਇਸ ਦੇ ਪੀਸ ਆਸਾਨੀ ਦੇ ਨਾਲ ਆਪਾਂ ਕੱਟ ਸਕਦੇ ਹਾਂ। ਤੇ ਲਓ ਜੀ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਦੇਖਣੇ ਨੂੰ ਕਿੰਨੇ ਸੁੰਦਰ ਲੱਗ ਰਹੇ ਨੇ। ਇਸ ਤਰ੍ਹਾਂ ਆਪਾਂ ਨੇ ਇਹਦੇ ਪੀਸ ਕੱਟ ਲੈਣੇ ਆ। ਸਾਰੇ ਹੀ ਐਲੋਵੇਰਾ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਟਣਾ ਹੈ। ਜੇਕਰ ਆਪਾਂ ਇਹਨੂੰ ਬਿਨਾਂ ਕੱਟੇ ਪਕਾਉਂਦੇ ਹਾਂ ਤਾਂ ਇਹਦੇ ਪੀਸ ਜਿਹੜੇ ਆਸਾਨੀ ਦੇ ਨਾਲ ਫਿਰ ਆਪਾਂ ਉਸ ਨੂੰ ਮੈਸ਼ ਨਹੀਂ ਕਰ ਸਕਦੇ ਹੈਗੇ। ਇਸ ਤਰ੍ਹਾਂ ਕੱਟੇ ਪੀਸ ਸਬਜ਼ੀ 'ਚ ਦੇਖਣੇ ਨੂੰ ਵੀ ਵਧੀਆ ਲੱਗਦੇ ਨੇ ਅਤੇ ਆਸਾਨੀ ਦੇ ਨਾਲ ਕੱਟ ਵੀ ਹੋ ਜਾਂਦੇ ਆ। ਸੋ ਜੀ, ਜਿਹੜੇ ਰਹਿੰਦੇ ਐਲੋਵੇਰਾ ਨੇ ਆਪਾਂ ਇਸ ਨੂੰ ਵੀ ਇਸ ਤਰ੍ਹਾਂ ਕਰਕੇ ਇਹਦੇ ਪੀਸ ਕੱਟ ਲੈਂਦੇ ਹਾਂ।
ਤੇ ਲੋ ਜੀ, ਆਪਣਾ ਐਲੋਵੇਰਾ ਕੱਟਿਆ ਗਿਆ। ਸਾਰੇ ਹੀ ਐਲੋਵੇਰਾ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਗ੍ਰੀਨ ਪਾਰਟ ਜ਼ਿਆਦਾ ਵਿੱਚ ਨਹੀਂ ਰਹਿਣ ਦਿੱਤਾ ਹੈਗਾ। ਤੇ ਇਸ ਦੇ ਨਾਲ ਹੀ ਆਪਾਂ ਨੇ ਤੜਕੇ ਦੀ ਤਿਆਰੀ ਕਰ ਲਈ ਹੈ। ਇਸ ਵਿੱਚ ਤੜਕੇ ਦਾ ਸਮਾਨ ਥੋੜ੍ਹਾ ਜ਼ਿਆਦਾ ਪੈਂਦਾ ਹੈ। ਇਸ ਦੇ ਲਈ ਦੋ ਵੱਡੇ ਪਿਆਜ਼ ਲਏ ਨੇ ਮੈਂ, ਇੱਕ ਵੱਡਾ ਟਮਾਟਰ ਤੇ ਅਦਰਕ ਤੇ ਲਸਣ ਲੈ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਫਰਾਈ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ ਹੈ ਤੇ ਸਰ੍ਹੋਂ ਦਾ ਤੇਲ ਗਰਮ ਹੋਣ ਤੋਂ ਬਾਅਦ ਵਿੱਚ ਆਪਾਂ ਨੇ ਜਿਹੜਾ ਐਲੋਵੇਰਾ ਹੈ ਇਸ ਨੂੰ ਇਸ ਤੇਲ ਦੇ ਵਿੱਚ ਪਾ ਦੇਣਾ ਹੈ। ਆਪਾਂ ਨੇ ਇਸ ਨੂੰ ਵਾਸ਼ ਵਗੈਰਾ ਜਾਂ ਹੋਰ ਕੁਝ ਕਰਨੇ ਦੀ ਲੋੜ ਨਹੀਂ ਹੈ, ਇਸ ਨੂੰ ਡਾਇਰੈਕਟ ਹੀ ਇਸ ਤੇਲ ਦੇ ਵਿੱਚ ਪਾ ਦੇਣਾ ਹੈ ਤੇ ਇਸ ਨੂੰ ਆਪਾਂ ਫਰਾਈ ਕਰਾਂਗੇ। ਇਸ ਤਰ੍ਹਾਂ ਬਣਾਇਆ ਹੋਇਆ ਐਲੋਵੇਰਾ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ ਤੇ ਇਸ ਦੀ ਤਸੀਰ ਗਰਮ ਹੁੰਦੀ ਹੈ, ਤਾਂ ਕਰਕੇ ਇਸ ਨੂੰ ਆਪਾਂ ਸਰਦੀਆਂ ਦੇ ਵਿੱਚ ਹੀ ਇਸ ਦੀ ਸਬਜ਼ੀ ਬਣਾਉਂਦੇ ਹਾਂ। ਇਸ ਦਾ ਅਚਾਰ ਵੀ ਬਣਦਾ, ਉਹ ਵੀ ਬਹੁਤ ਹੀ ਸਵਾਦਿਸ਼ਟ ਬਣਦਾ, ਪਰ ਇਸ ਦੀ ਅੱਜ ਆਪਾਂ ਸਬਜ਼ੀ ਬਣਾ ਰਹੇ ਹਾਂ। ਇਸ ਦੇ ਨਾਲ ਹੀ ਆਪਾਂ ਅਲੱਗ ਇੱਕ ਫਰਾਈ ਪੈਨ ਹੋਰ ਲੈ ਲੈਣਾ ਹੈ ਤੇ ਇੱਕ ਵੱਡਾ ਚਮਚ ਸਰ੍ਹੋਂ ਦੇ ਤੇਲ ਦਾ ਪਾ ਲਿਆ ਹੈ। ਤੇ ਤੇਲ ਗਰਮ ਹੋਣ ਤੋਂ ਬਾਅਦ ਵਿੱਚ ਆਪਾਂ ਨੇ ਇਸ ਵਿੱਚ ਜੀਰਾ ਪਾ ਲੈਣਾ ਹੈ ਤੇ ਜੀਰਾ ਹਲਕਾ ਬਰਾਊਨ ਹੋਣ ਤੋਂ ਬਾਅਦ ਵਿੱਚ ਇਸ ਵਿੱਚ ਆਪਾਂ ਨੇ ਲਸਣ ਅਤੇ ਅਦਰਕ ਪਾ ਦੇਣਾ ਹੈ। ਲਸਣ ਅਤੇ ਅਦਰਕ ਹੋਣ ਤੋਂ ਬਾਅਦ ਵਿੱਚ ਇਸ ਵਿੱਚ ਆਪਾਂ ਨੇ ਪਿਆਜ਼ ਨੇ ਉਹ ਪਾ ਦੇਣੇ ਨੇ। ਇਸ ਦੇ ਨਾਲ ਨਾਲ ਹੀ ਆਪਾਂ ਨੇ ਜਿਹੜੇ ਆਪਣਾ ਐਲੋਵੇਰਾ ਇਸ ਨੂੰ ਵੀ ਆਪਾਂ ਨੇ ਹਿਲਾਉਂਦੇ ਜਾਣਾ ਤੇ ਹੌਲੀ ਹੌਲੀ ਇਸ ਤਰ੍ਹਾਂ ਜਿਹੜੇ ਐਲੋਵੇਰਾ ਉਸ ਨੇ ਆਪਣਾ ਪਾਣੀ ਛੱਡ ਦਿੱਤਾ
ਤੇ ਇਸ ਦਾ ਚਿਪਚਿਪਾਪਨ ਖਤਮ ਹੋ ਗਿਆ ਹੈ।
ਇਸ ਦੇ ਨਾਲ ਹੀ ਜਿਹੜੇ ਆਪਣੇ ਅਦਰਕ ਤੇ ਲਸਣ ਨੇ ਇਹਨਾਂ ਦਾ ਗੋਲਡਨ ਕਲਰ ਹੋ ਗਿਆ। ਇਸ ਦੇ ਬਾਅਦ ਵਿੱਚ ਆਪਾਂ ਇਸ ਵਿੱਚ ਪਿਆਜ਼ ਐਡ ਕਰ ਦੇਣੀ ਆ ਤੇ ਪਿਆਜ਼ ਨੂੰ ਵੀ ਆਪਾਂ ਹਲਕਾ ਸੋਫਟ ਹੋਣ ਤੱਕ ਪਕਾਵਾਂਗੇ। ਨਾਲ ਦੀ ਨਾਲ ਮੈਂ ਇੱਥੇ ਐਲੋਵੇਰਾ ਨੂੰ ਹਿਲਾ ਰਹੀ ਹਾਂ, ਇਹ ਥੱਲੇ ਲੱਗ ਸਕਦਾ ਹੈ। ਤੇ ਇਸ ਤਰ੍ਹਾਂ ਆਪਣੇ ਤੁਸੀਂ ਦੇਖ ਸਕਦੇ ਹੋ ਪੀਸਸ ਕਿੰਨੇ ਅੱਛੇ ਲੱਗ ਰਹੇ ਆ। ਇਸ ਦੇ ਨਾਲ ਹੀ ਆਪਣੇ ਪਿਆਜ਼ ਹੋ ਗਏ ਨੇ, ਇਸ ਵਿੱਚ ਆਪਾਂ ਹੁਣ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤੇ ਸੋਫਟ ਹੋਣ ਤੱਕ ਪਕਾਵਾਂਗੇ। ਤੇ ਹੁਣ ਇਸ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾ ਦਿੰਨੇ ਆ ਤੇ ਇਸ ਨੂੰ ਮਿਕਸ ਕਰ ਦਿੰਨੇ ਆ। ਇਸ ਦੇ ਨਾਲ ਟਮਾਟਰ ਜਲਦੀ ਹੀ ਸੋਫਟ ਹੋ ਜਾਂਦੇ ਨੇ। ਤੇ ਟਮਾਟਰ ਸੋਫਟ ਹੋਣ ਤੋਂ ਬਾਅਦ ਵਿੱਚ ਹੁਣ ਇਸ ਵਿੱਚ ਆਪਾਂ ਹਲਦੀ ਐਡ ਕਰ ਦਿੰਨੇ ਆ। ਅੱਧੇ ਚਮਚ ਤੋਂ ਥੋੜ੍ਹੀ ਘੱਟ ਮੈਂ ਹਲਦੀ ਪਾਈ ਹੈ ਤੇ ਅੱਧੇ ਚਮਚ ਦੇ ਕਰੀਬ ਹਰੀ ਮਿਰਚ ਦਾ ਪੇਸਟ ਪਾ ਲਿਆ।
ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਹਾਂ ਤਾਂ ਜੋ ਇਸ ਸਾਰੇ ਹੀ ਮਸਾਲੇ ਨੂੰ ਚੰਗੀ ਤਰ੍ਹਾਂ ਸੇਕ ਲੱਗ ਜਾਏ। ਇਸ ਵਿੱਚ ਆਪਾਂ ਹੋਰ ਜ਼ਿਆਦਾ ਗਰਮ ਸਪਾਈਸਸ ਨਹੀਂ ਯੂਜ਼ ਕਰ ਰਹੇ, ਕਿਉਂਕਿ ਇਸ ਦੀ ਆਪਣੀ ਤਸੀਰ ਗਰਮ ਹੁੰਦੀ ਹੈ, ਤਾਂ ਕਰਕੇ ਆਪਾਂ ਘੱਟ ਹੀ ਇਹਦੇ ਵਿੱਚ ਹੋਰ ਸਪਾਈਸਸ ਯੂਜ਼ ਕਰ ਰਹੇ ਹਾਂ। ਤੜਕਾ ਤਿਆਰ ਹੋ ਗਿਆ। ਇਸ ਵਿੱਚ ਹੁਣ ਆਪਾਂ ਪਾਣੀ ਐਡ ਕਰ ਦੇਣਾ ਹੈ। ਪਾਣੀ ਇੱਥੇ ਮੈਂ ਡੇਢ ਕੌਲੀ ਦੇ ਕਰੀਬ ਪਾ ਰਹੀ ਹਾਂ ਤੇ ਇਸ ਨੂੰ ਆਪਾਂ ਹੁਣ ਪਾ ਕੇ ਚੰਗੀ ਤਰ੍ਹਾਂ ਰਿਝਾਵਾਂਗੇ। ਇਸ ਸਬਜ਼ੀ ਨੂੰ ਮੈਂ ਤਰੀ ਵਾਲੀ ਬਣਾ ਰਹੀ ਹਾਂ। ਜੇਕਰ ਤੁਸੀਂ ਇਸ ਨੂੰ ਸੁੱਕਾ ਖਾਣਾ ਚਾਹੁੰਦੇ ਹੋ, ਇਸ ਤੜਕੇ ਨੂੰ ਐਲੋਵੇਰਾ ਦੇ ਵਿੱਚ ਮਿਕਸ ਕਰ ਸਕਦੇ ਹੋ, ਪਰ ਥੋੜ੍ਹਾ ਪਾਣੀ ਪਾਉਣ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣ ਜਾਂਦਾ ਹੈ। ਆਪਣਾ ਇੱਧਰ ਐਲੋਵੇਰਾ ਵੀ ਬਣ ਕੇ ਤਿਆਰ ਹੈ, ਇਸ ਨੇ ਤੇਲ ਛੱਡ ਦਿੱਤਾ ਹੈ। ਦੇਖ ਸਕਦੇ ਹੋ ਤੁਸੀਂ, ਆਪਣਾ ਐਲੋਵੇਰਾ ਬਿਲਕੁਲ ਬਣ ਕੇ ਤਿਆਰ ਹੈ। ਹੁਣ ਇਸ ਦੇ ਬਾਅਦ ਵਿੱਚ ਜਿਹੜਾ ਆਪਣਾ ਤੜਕਾ ਹੈ, ਤੜਕਾ ਆਪਣਾ ਚੰਗੀ ਤਰ੍ਹਾਂ ਰਿੱਝ ਗਿਆ ਸੀ। ਹੁਣ ਇਸ ਤੜਕੇ ਨੂੰ ਆਪਾਂ ਐਲੋਵੇਰਾ ਦੇ ਵਿੱਚ ਮਿਕਸ ਕਰ ਦਿੰਨੇ ਹਾਂ। ਦੇਖ ਸਕਦੇ ਹੋ ਤੁਸੀਂ ਸਬਜ਼ੀ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ ਇਹ ਸਬਜ਼ੀ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਕੇ ਦੋ ਤੋਂ ਤਿੰਨ ਮਿੰਟ ਦੇ ਕਰੀਬ ਰਿਝਾਉਣਾ ਹੈ, ਤਾਂ ਜੋ ਐਲੋਵੇਰਾ ਦੇ ਵਿੱਚ ਤੜਕੇ ਦਾ ਟੇਸਟ ਚਲੇ ਜਾਏ। ਇਸ ਤਰ੍ਹਾਂ ਆਪਾਂ ਇਸ ਨੂੰ ਰਿਝਾਉਣਾ ਹੈ। ਤਿੰਨ ਤੋਂ ਚਾਰ ਮਿੰਟ ਹੋ ਗਏ ਨੇ ਸਬਜ਼ੀ ਨੂੰ ਰਿੱਝਦਿਆਂ ਹੋਇਆਂ ਤੇ ਸਬਜ਼ੀ ਆਪਣੀ ਹੁਣ ਬਿਲਕੁਲ ਬਣ ਕੇ ਤਿਆਰ ਹੈ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਨੇ ਹਾਂ। ਦੇਖ ਸਕਦੇ ਹੋ ਤੁਸੀਂ, ਜਿਹੜਾ ਤੇਲ ਐਕਸਟਰਾ ਆਇਲ ਉਹ ਸਾਈਡ ਤੇ ਨਿਕਲਣਾ ਸ਼ੁਰੂ ਹੋ ਗਿਆ। ਸੋ ਜੀ ਸਬਜ਼ੀ ਆਪਣੀ ਬਿਲਕੁਲ ਬਣ ਕੇ ਹੁਣ ਤਿਆਰ ਹੈ। ਹੁਣ ਆਪਾਂ ਗੈਸ ਦੀ ਫਲੇਮ ਬੰਦ ਕਰ ਦਿੰਨੇ ਹਾਂ ਤੇ ਲਾਸਟ ਵਿੱਚ ਹੁਣ ਆਪਾਂ ਹਰਾ ਧਨੀਆ ਐਡ ਕਰ ਦਿੰਨੇ ਹਾਂ ਤੇ ਇਸ ਨੂੰ ਮਿਕਸ ਕਰ ਦਿੰਨੇ ਹਾਂ। ਦੇਖ ਸਕਦੇ ਹੋ ਤੁਸੀਂ, ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈ। ਇਸ ਸਰਦੀਆਂ ਦੇ ਮੌਸਮ ਦੇ ਵਿੱਚ ਤੁਸੀਂ ਵੀ ਇਸ ਸਬਜ਼ੀ ਨੂੰ ਜ਼ਰੂਰ ਟਰਾਈ ਕਰਨਾ। ਇਹ ਗਰਮ ਤਸੀਰ ਦੀ ਹੁੰਦੀ ਹੈ, ਤਾਂ ਕਰਕੇ ਇਸ ਨੂੰ ਆਪਾਂ ਸਰਦੀਆਂ ਦੇ ਵਿੱਚ ਹੀ ਬਣਾਉਂਦੇ ਹਾਂ। ਦੇਖ ਸਕਦੇ ਹੋ ਤੁਸੀਂ ਆਪਣੀ ਸਬਜ਼ੀ ਕਿੰਨੀ ਜ਼ਿਆਦਾ ਟੇਸਟੀ ਲੱਗ ਰਹੀ ਹੈ ਤੇ ਆਸ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਸਰਦੀਆਂ ਵਿੱਚ ਤੁਸੀਂ ਵੀ ਇਸ ਸਬਜ਼ੀ ਨੂੰ ਜ਼ਰੂਰ ਬਣਾਉਣਾ। ਇਸ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਇਹ ਬਿਲਕੁਲ ਵੀ ਕੜਵਾਹਟ ਤੇ ਸਬਜ਼ੀ ਨਹੀਂ ਬਣਦੀ ਜੇਕਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਅਜਿਹੀਆਂ ਹੋਰ ਵੀ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।